ਓਏ ਉਹ ਫੜਿਆ ਫੜਿਆ ਨੂੰ ਫੜਿਆ, ਉਹ ਫੜਿਓ ਉਹਨਾਂ ਨੂੰ ਕੋਈ, ਫੜਿਓ, ਪੈਸੇ ਲੈ ਕੇ ਭੱਜ ਗਏ ਮੇਰੇ। ਓਏ, ਮੇਰੇ ਪੈਸੇ ਲੈ ਕੇ ਭੱਜ ਗਏ।
ਉਹ ਕੀ ਹੋਇਆ, ਕੀ ਹੋਇਆ?
ਭਾਜੀ, ਮੇਰੇ ਪੈਸੇ ਖੋ ਕੇ ਲੈ ਗਏ, ਬਾਰਾਂ ਤੇਰਾਂ ਸੌ ਰੁਪਏ ਇਕੱਠਾ ਕੀਤਾ ਸੀ ਮੰਗ ਮੰਗ ਕੇ।
ਨਾਥ ਜੀ, ਫਿਕਰ ਨਾ ਕਰੋ, ਮੈਂ ਹੁਣੇ ਫੜ ਕੇ ਲਿਆਇਆ ਉਹਨਾਂ ਨੂੰ।
ਜਾਏ, ਤੇਰਾ ਭਲਾ ਹੋ ਜਾਊਗਾ ਤੇਰਾ। ਉਹ ਕਿੰਨਾ ਚੰਗਾ ਬੰਦਾ ਆ, ਰੱਬ ਇਹਦੀ ਲੰਬੀ ਉਮਰ ਕਰੇ।
ਨਾਲੇ ਤੁਸੀਂ ਪੈਸੇ ਖੋਏ, ਨਾਲੇ ਇਹਨੂੰ ਮਾਰਿਆ। ਹੁਣ ਮਾਰ ਕੇ ਵਿਖਾਓ ਦੋਵੇਂ ਜਾਣੇ ਤੁਸੀਂ।
ਭਾਈ, ਆ ਦੇਖੋ, ਤੁਹਾਡੇ ਸਾਹਮਣੇ ਫੇਰ ਮੈਨੂੰ ਮਾਰਿਆ।
ਹੈਂ, ਮਾਰਿਆ ਤੈਨੂੰ? ਮੇਰਾ ਧਿਆਨ ਉਧਰ ਚਲ ਗਿਆ। ਹੁਣ ਮਾਰ ਕੇ ਵਿਖਾਓ ਤੁਸੀਂ, ਹੁਣ ਮਾਰ ਕੇ ਵਿਖਾਓ।
ਆਹ ਦੇਖ ਲੈ, ਤੇਰੇ ਸਾਹਮਣੇ ਮੈਨੂੰ ਮਾਰਿਆ ਵੀ ਆ ਤੇ ਫੇਰ ਆ ਮੇਰੇ ਤੋਂ ਪੰਜ ਸੌ ਰੁਪਏ ਰਹਿ ਗਿਆ।
ਹੁਣ ਆ ਪੰਜ ਸੌ ਖੋ ਕੇ ਵਿਖਾਓ, ਤੁਹਾਨੂੰ ਮੈਂ ਦੇਖਾਂ ਵੱਡੇ ਬਦਮਾਸ਼ਾਂ ਨੂੰ। ਚੱਲ ਛੱਡ ਬਾਬਾ, ਇਹੋ ਜਿਹੇ ਦੇ ਮੂੰਹ ਨਹੀਂ ਲੱਗੀਦਾ।
ਕੀ ਹੋ ਗਿਆ ਮੇਰੇ ਪਤੀ ਦੇਵ ਨੂੰ?
ਬਾਬਾ ਜੀ ਨੂੰ ਕੀ ਹੋ ਗਿਆ? ਕੀ ਹੋ ਗਿਆ ਬਾਬਾ ਜੀ ਨੂੰ?
ਹਾਂਜੀ, ਉਹ ਮੋਟਰਸਾਈਕਲ ਮਾਰ ਗਿਆ ਕੋਈ।
ਪਾਣੀ, ਪਾਣੀ, ਪਾਣੀ।
ਹਾਂ, ਲੈ ਕੇ ਪਾਣੀ ਲੈ ਕੇ ਆਈਓ, ਪਾਣੀ ਲੈ ਕੇ ਆਈਓ,
ਮੈਂ ਪਾਣੀ ਲੈ ਕੇ ਆਇਆ ਹੁਣੇ।
ਪਾਣੀ ਲੈ ਕੇ ਆਈਓ।
ਹਲੋ ਹਲੋ ਬਾਬਾ ਜੀ, ਪਾਣੀ ਪੀਓ, ਪਾਣੀ ਪੀਓ।
ਬੇਗਮ, ਇਹ ਕੌਣ ਆ?
ਪਤੀ ਦੇਵ, ਇਹਨਾਂ ਨੇ ਤੁਹਾਡੀ ਜਾਨ ਬਚਾਈ।
ਹੈ ਬੇਗਮ, ਇਹਨਾਂ ਨੇ ਜਾਨ ਬਚਾਈ।
ਹਾਂ ਬਾਬਾ ਜੀ, ਤੁਸੀਂ ਤੇ ਉਹ ਮੋਟਰਸਾਈਕਲ ਵਾਲਾ ਤੁਹਾਨੂੰ ਮਾਰ ਕੇ ਚਲ ਗਿਆ ਸੀ।
ਬੱਚਾ, ਤੂੰ ਬਾਬਿਆਂ ਦੀ ਜਾਨ ਬਚਾਈ ਏ, ਮੰਗ ਕੀ ਮੰਗਦਾ?
ਤੁਹਾਡਾ ਦਿੱਤਾ ਬਾਬਾ ਜੀ ਬਹੁਤ ਕੁਛ ਆ।
ਬਾਬੇ ਤੇਰੇ ਤੋਂ ਬਹੁਤ ਪਰੇਸ਼ਾਨ ਨੇ, ਮੰਗ ਕੀ ਮੰਗਦਾ?
ਬਾਬਾ ਜੀ, ਕੁਛ ਨਹੀਂ ਚਾਹੀਦਾ ਮੈਨੂੰ, ਸਭ ਕੁਝ ਦਿੱਤਾ ਤੁਹਾਡੀ ਕਿਰਪਾ ਦੇ ਨਾਲ ਰੱਬ ਨੇ।
ਦੇਖ ਲੈ ਬੱਚਾ, ਲਾਸਟ ਵਾਰੀ ਆ, ਬਾਬੇ ਕੋਲ ਜੋ ਤੂੰ ਮੰਗੇਗਾ, ਜੋ ਤੂੰ ਚਾਹੇਗਾ, ਤੈਨੂੰ ਮਿਲ ਜਾਊਗਾ।
ਜੇ ਤੁਸੀਂ ਬਾਬਾ ਜੀ ਮੈਨੂੰ ਦੇਣਾ ਹੀ ਆ ਨਾ, ਆਪਣੀ ਜਨਾਨੀ ਦੇ ਦਿਓ।